ਮੈਡਮ ਸਿੱਧੂ ਨੇ ਜੋ ਕਿਹਾ ਕਿ ਤੁਸੀਂ ਪੈਸੇ ਦੇ ਕੇ congress ਦੇ ਵਿੱਚ ਆਏ,
अब Anil joshi बेचारा अपने आप को महसूस कर रहा है, यार मैंने इतने पैसे दे के ज्वाइनिंग की है।
ਜਦੋਂ ਬੋਲਦੀ ਪਈ ਆ, ਉਹਦੀ ਮਾਨਸਿਕ ਸਥਿਤੀ, ਮੇਰਾ ਨਹੀਂ ਖਿਆਲ ਕਿ ਬਿਨ ਬ੍ਰੇਕ ਹੀ ਕੰਮ ਚੱਲਦਾ ਪਿਆ। ਕਿਹਾ ਵੀ ਜੇ ਕਿਸੇ ਦਾ ਨਹੀਂ ਨਾ ਨਾਂ ਆਇਆ ਜਿਹਦਾ, ਤੇ ਉਹਦਾ ਵੀ ਤੁਸੀਂ ਕਹਿ ਦਿੰਦਾ ਉਹਦੇ ਬਾਰੇ ਕੀ ਵਿਚਾਰ ਆ, ਤੇ ਬੰਬ ਉਹਦੇ ਤੇ ਵੀ ਸੁੱਟ ਦੇਣਾ ਸੀ ਉਹਨੇ।
ਇਹ ਗੱਲ ਕਿੱਥੋਂ ਪਹੁੰਚ ਗਈ ਉਹਨਾਂ ਕੋਰਟ ਦੀ ਅਡਾਉਂਦੀ ਫਿਰ?
ਤੇ ਪਹੁੰਚ ਕਾਹਦੀ ਗਈ? ਇਮੇਜੀਨੇਸ਼ਨ ਹੀ ਹੈ ਨਾ।
ਯਾ ਹੂੰ
ਇਹ ਵੇਖੋ, ਇੱਕ ਨਾ ਇੱਕ ਸਨਕ ਹੁੰਦੀ ਆ। ਇਹ ਮੈਨੂੰ ਜਾਪਦਾ ਇਹਨਾਂ ਨੂੰ, ਮੈਡਮ ਨੂੰ ਇਹ ਪ੍ਰੋਬਲਮ ਆ ਜਾਂ ਇਹਨਾਂ ਦੋਵਾਂ ਨੂੰ ਆ, ਜੋੜੇ ਨੂੰ ਹੀ।
ਕਹਿੰਦੇ ਪੰਜ ਕਰੋੜ ਐਲਓਪੀ ਨਹੀਂ ਲਿਆ, ਪੰਜ ਕਰੋੜ congress ਪ੍ਰਧਾਨ ਨਹੀਂ ਲਿਆ।
ਅਗਲੇ ਨੇ ਅਗਲੇ ਨੇ ਕਿਹਾ ਵੀ ਮੈਂ ਦਰਬਾਰ ਸਾਹਿਬ ਜਾ, ਗੁਰਦੁਆਰੇ ਜਾ ਕੇ ਸਹੁੰ ਖਾ ਲੈਣਾ, ਤੇ ਇਹ ਕਹਿਣ ਤੇ ਮੈਂ ਸਹੁੰ ਖਾਨੀ ਵੀ ਆਹ ਮੇਰੇ ਕੋਲ ਪ੍ਰੂਫ ਹੈ। ਇਹ ਤਾਂ ਨਾਂ ਦੱਸ ਦੇਣ ਪਹਿਲਾਂ ਵੀ ਕਿੰਨੇ ਪੰਜ ਸੌ ਕਰੋੜ ਉਹਨਾਂ ਕੋਲ ਮੰਗਿਆ ਤੇ ਕਿੰਨੇ ਕਿਹਾ ਵੀ ਤੁਹਾਨੂੰ ਸੀਐਮ ਫੇਸ ਬਣਾਉਣੇ ਆ।
ਉੱਪਰੋਂ ਜਾਖੜ ਸਾਹਿਬ ਨੇ ਕਹਤਾ, ਜਾਖੜ ਸਾਹਿਬ ਕਹਿੰਦੇ ਸਾਢੇ ਤਿੰਨ ਸੌ ਕਰੋੜ ਵਾਲੇ ਇੱਕ ਸੀਐਮ ਦਾ ਮੈਨੂੰ ਪਤਾ।
ਮਤਲਬ ਹਰ ਆਪਣੀ ਆਪਣੀ ਫਰਸਟ੍ਰੇਸ਼ਨ ਹੈ।
ਤੁਸੀਂ ਅਕਾਲੀ ਦਲ ਦੇ ਵਿੱਚੋਂ ਫਰਸਟ੍ਰੇਟ ਹੋ ਕੇ ਬਾਹਰ ਨਿਕਲੇ, ਤੁਸੀਂ congress ਦੇ ਵਿੱਚੋਂ ਹੁਣ ਕਿਸੇ ਹੋਰ ਪਾਰਟੀ ਵੱਲ ਮੂਵ ਕਰਨਾ ਅਕਾਲੀ ਦਲ ਵੱਲੋਂ ਜਿਸ ਤਰੀਕੇ ਨਾਲ।
अकाली दल में जा रहा है बेचारा फ्रस्ट्रेट होके।
ਜੋ ਐਵੇਂ ਮਨ ਆਇਆ ਜੋ ਕਹਿਤਾ ਹੈ। ਕੋਈ ਮੇਰੀ ਉਹਨਾਂ ਨਾਲ ਮੀਟਿੰਗ ਹੋਈ ਹੈ? ਮੇਰਾ ਤਾਂ ਚਾਹ ਦਾ ਕੱਪ ਸਾਂਝਾ ਨਹੀਂ, ਮੇਰੀ ਕਦੀ ਅੱਜ ਤੱਕ ਫੋਨ ਤੇ ਗੱਲ ਨਹੀਂ ਹੋਈ ਉਹਨਾਂ ਨਾਲ।